ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਵਿਸਾਖੀ ਦੇ ਸ਼ੁਭ ਦਿਹਾੜੇ ਤੇ ਪਹਿਲਾਂ ਤਾਂ ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ Gurbani Akhand Bani ਵੱਲੋਂ ਵਿਸਾਖੀ ਦੀਆਂ, ਖਾਲਸਾ ਸਿਰਜਣਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਆਓ jathedar baljit singh ji Daduwal ਦੇ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ ਕਿ ਜੋ ਵੀ ਬੀਤੇ ਦਿਨ ਸਿੱਖ ਕੌਮ ਦੇ ਨਾਲ ਵਾਪਰਿਆ, ਫਿਰ ਘਟਨਾ ਚਾਹੇ ਗਿਆਨ ਗੋਦੜੀ ਸਾਹਿਬ ਜਾਂਦੇ ਹੋਏ ਸਿੰਘਾਂ ਨੂੰ ਹਿਰਾਸਤ ਦੇ ਵਿੱਚ ਲੈਣ ਦੀ ਹੋਵੇ ਜਾਂ ਮਾਇਆਪੁਰੀ ਵਿਖੇ ਸਿੱਖਾਂ ਉੱਤੇ ਹੋਏ BSF ਵੱਲੋਂ ਹਮਲੇ ਦੀ ਜਾਂ ਦਮਦਮਾ ਸਾਹਿਬ ਦੇ ਅੰਦਰ ਮੌਜੂਦ ਹਰਸਿਮਰਤ ਕੌਰ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਹੋਏ ਸੰਗਤ ਵੱਲੋਂ ਕੜੇ ਵਿਰੋਧ ਦੀ, ਹਰ ਮਸਲੇ ਤੇ ਜਾਣਦੇ ਹਾਂ ਕਿ ਆਖਿਰ ਕੀ ਪ੍ਰਤੀਕਰਮ ਹੈ jathedar baljit singh Daduwal ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜਥੇਦਾਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਲਜੀਤ ਜੀ, ਜੋ ਕੁਝ ਕੱਲ ਵਾਪਰਿਆ, 35 ਸਿੰਘ ਪਹਿਲਾਂ ਤਾਂ ਜੋ ਗਿਆਨ ਗੋਦੜੀ ਸਾਹਿਬ ਗੁਰਦੁਆਰੇ ਜਾ ਰਹੇ ਸੀ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਅਤੇ ਉਸ ਤੋਂ ਬਾਅਦ ਜੋ ਮਾਇਆਪੁਰੀ ਦੀ ਘਟਨਾ ਹੈ, ਸਿੰਘਾਂ ਦੇ ਉੱਤੇ ਜਿੱਦਾਂ BSF ਨੇ ਹਮਲਾ ਕੀਤਾ, ਕੀ ਕਹੋਗੇ?
ਅੱਜ ਦੇਖੋ ਪ੍ਰੀਤ ਜੀ, ਜਿਹੜਾ 35 ਸਿੰਘਾਂ ਨੂੰ ਗ੍ਰਿਫਤਾਰ ਕੀਤਾ ਉੱਤਰਾਖੰਡ ਪੁਲਿਸ ਨੇ, ਉਹ ਹਰ ਸਾਲ ਪਹਿਲਾਂ ਵੀ ਜਦੋਂ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਜਾਂ ਵਿਸਾਖੀ ਤੇ ਕੋਈ ਵੀ ਜਥਾ ਗਿਆਨ ਗੋਦੜੀ ਦੀ ਗੱਲ ਨੂੰ ਲੈ ਕੇ ਉੱਤਰਾਖੰਡ 'ਚ ਐਂਟਰ ਹੁੰਦਾ ਤੇ ਉਹਨਾਂ ਨੂੰ ਉੱਤਰਾਖੰਡ ਸਰਕਾਰ ਗ੍ਰਿਫਤਾਰ ਕਰ ਲੈਂਦੀ ਹੈ ਤੁਹਾਡੇ ਯਾਦ ਹੋਵੇਗਾ, ਕਈ ਸਾਲ ਲਗਾਤਾਰ ਅਸੀਂ ਇਹ ਸੰਘਰਸ਼ ਜਿਹੜਾ ਸੀਗਾ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਅਸੀਂ ਅਰਦਾਸ ਕਰਕੇ ਤੁਰਦੇ ਹੁੰਦੇ ਸੀ ਜਥਾ ਲੈ ਕੇ ਸੈਂਕੜੇ ਹਜ਼ਾਰਾਂ ਸੰਗਤਾਂ ਦਾ ਜਥਾ ਮੇਰੇ ਨਾਲ ਗੁਰਦੁਆਰਾ ਪਾਉਂਟਾ ਸਾਹਿਬ, ਦੇਹਰਾਦੂਨ, ਹਰਿਦੁਆਰ, ਜਦੋਂ ਵੀ ਅਸੀਂ ਉੱਤਰਾਖੰਡ 'ਚ ਐਂਟਰ ਕਰਦੇ ਤਾਂ ਗਿਆਨ ਗੋਦੜੀ ਦੀ ਗੱਲ ਹੈ ਕਿ ਸਾਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਸੀ।
ਜੀ। ਜੀ।
ਕਈ ਵਾਰ ਸਾਡੀਆਂ ਪੁਲਿਸ ਨਾਲ ਉੱਥੇ ਝੜਪਾਂ ਵੀ ਹੋਈਆਂ, ਅੱਜ ਵੀ YouTube ਤੇ ਉਹ ਵੀਡੀਓ ਪਈਆਂ ਨੇ।
ਜੀ।
ਜਦੋਂ ਅਸੀਂ ਗਿਆਨ ਗੋਦੜੀ ਆਜ਼ਾਦੀ ਸੰਘਰਸ਼ ਆਰੰਭਿਆ ਸੀਗਾ, ਪਹਿਲਾਂ ਤਾਂ ਉੱਤਰਾਖੰਡ ਦੀ ਸਰਕਾਰ ਮੰਨਦੀ ਨਹੀਂ ਸੀ ਕਿ ਇੱਥੇ ਕੋਈ ਗੁਰਦੁਆਰਾ ਸੀ। ਜਦੋਂ ਅਸੀਂ ਰੈਵੀਨਿਊ ਰਿਕਾਰਡ ਦਿੱਤਾ, ਸਾਰਾ ਕੁਝ ਦੱਸਿਆ ਕਿ ਆ ਜਿਹੜਾ ਇੱਥੇ ਭਾਰਤ ਸਕਾਊਟ ਐਂਡ ਗਾਈਡ ਦਾ ਦਫ਼ਤਰ ਆ, ਪਬਲਿਕ ਟਾਇਲਟਾਂ ਬਣੀਆਂ ਨੇ, ਟਾਇਲਟਾਂ, ਔਰ ਇਹ ਜਿਹੜਾ ਮੋਹਨ ਚੋਟੀ ਵਾਲਾ ਜਿਹੜਾ ਢਾਬਾ ਵਾ ਨਾਲ, ਇਹ ਸਾਰੀ ਜਗ੍ਹਾ ਜਿਹੜੀ ਹੈ ਇਹ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਇੱਥੇ ਗੁਰਦੁਆਰਾ ਹੁੰਦਾ ਸੀ 84 ਤੋਂ ਪਹਿਲਾਂ।
ਜੀ।
1978 ਦੇ ਵਿੱਚ ਜਿਹੜਾ ਸੀਗਾ ਹਰ ਕੀ ਪੌੜੀ ਘਾਟ ਦੇ ਸੁੰਦਰੀਕਰਨ ਦੇ ਨਾਂ ਤੇ ਇੱਕ ਕੰਧ ਢਾਈ ਗਈ ਤੇ 84 ਦੇ ਵਿੱਚ ਸਿੱਖ ਵਿਰੋਧੀ ਚੱਲੀ ਲਹਿਰ ਦੇ ਦੌਰਾਨ ਸਾਰਾ ਗੁਰਦੁਆਰਾ ਸਾਹਿਬ ਹੀ ਢਾਹ ਢੇਰੀ ਕਰ ਦਿੱਤਾ ਤੇ ਸੇਵਾਦਾਰ ਤੇ ਗੁਰੂ ਦੇ ਸਰੂਪ ਗੰਗਾ 'ਚ ਜਲ ਪ੍ਰਵਾਹ ਕਰ ਦਿੱਤੇ ਸੀ ਸਿੱਖ ਵਿਰੋਧੀਆਂ ਨੇ।
ਜੀ।
ਤਾਂ ਉਸ ਵੇਲੇ ਪਹਿਲਾਂ ਤਾਂ ਇਹ ਮੰਨਦੇ ਹੀ ਨਹੀਂ। ਜਦੋਂ ਅਸੀਂ ਲਗਾਤਾਰ ਇੱਥੇ ਸੰਘਰਸ਼ ਕੀਤਾ ਤਾਂ ਉਸ ਵੇਲੇ ਉੱਤਰਾਖੰਡ ਦੇ ਮੁੱਖ ਮੰਤਰੀ ਹਰੀਸ਼ ਰਾਵਤ ਸੀਗੇ, ਉਹਨਾਂ ਨਾਲ ਮੇਰੀ ਮੀਟਿੰਗ ਵੀ ਦੇਹਰਾਦੂਨ CM ਨਿਵਾਸ ਦੇ ਵਿੱਚ ਹੋਈ ਸੀ ਤੇ ਉਹਨਾਂ ਨੂੰ ਅਸੀਂ ਦੱਸਿਆ ਵੀ ਇੱਥੇ ਗੁਰਦੁਆਰਾ ਸਾਹਿਬ ਸੀ, ਉਹ ਸਿੱਖ ਪੰਥ ਦੇ ਹਵਾਲੇ ਕਰੋ।
ਤਾਂ ਪਹਿਲਾਂ ਤਾਂ ਮੰਨਦੇ ਹੀ ਨਹੀਂ ਸੀਗੇ ਸਾਰੇ, ਜਿੰਨੇ ਵੀ ਪਹਿਲਾਂ BJP ਦੀ ਸਰਕਾਰ ਸੀ ਉਹਨਾਂ ਨਾਲ ਵੀ ਗੱਲ ਕਰਦੇ ਰਹੇ ਅਸੀਂ। ਉਹਨਾਂ ਦਾ ਘਿਰਾਓ ਵੀ 11 ਸੋਕਾ ਰੋਡ ਤੇ ਦਿੱਲੀ ਜਾ ਕੇ ਕੀਤਾ ਸੀ, ਹਜ਼ਾਰਾਂ ਸਿੱਖ ਸੰਗਤਾਂ ਨੇ ਪੰਜਾਬ, ਹਰਿਆਣਾ, ਰਾਜਸਥਾਨ, ਉੱਤਰਾਖੰਡ, ਯੂਪੀ ਚੋਂ ਸਾਡੇ ਨਾਲ ਸੰਗਤਾਂ ਗਈਆਂ ਸੀਗੀਆਂ।
ਜੀ।
ਤਾਂ ਉਸ ਵੇਲੇ ਫਿਰ ਇਹ ਜਿਹੜਾ ਮੁੱਖ ਮੰਤਰੀ ਹਰੀਸ਼ ਰਾਵਤ ਨੇ ਐਲਾਨ ਕਰ ਦਿੱਤਾ ਸੀਗਾ ਕਿ ਗੁਰਦੁਆਰਾ ਗਿਆਨ ਗੋਦੜੀ ਅਸੀਂ ਸਿੱਖ ਪੰਥ ਦੇ ਹਵਾਲੇ ਕਰਾਂਗੇ, ਤੇ ਮੇਰੇ ਨਾਲ DM Haridwar ਜਿਹੜਾ ਸੀਗਾ ਉਹਨੂੰ ਭੇਜਿਆ ਵੀ ਸੀਗਾ ਉਹ ਜਗ੍ਹਾ ਦੇਖਣ ਵਾਸਤੇ, ਅਸੀਂ ਜਗ੍ਹਾ ਦੀ ਨਿਸ਼ਾਨਦੇਹੀ ਵੀ ਕਰਵਾਈ ਸੀ।
ਜੀ।
ਪਰ ਉਸ ਤੋਂ ਬਾਅਦ ਮੈਨੂੰ ਪੰਜਾਬ ਦੇ ਵਿੱਚ ਬਾਦਲਾਂ ਨੇ 2014 'ਚ ਜਦੋਂ ਗ੍ਰਿਫਤਾਰ ਕਰ ਲਿਆ, ਉੱਧਰੋਂ ਅਸੀਂ ਐਲਾਨ ਕਰਾਇਆ, ਉੱਧਰੋਂ ਬਾਦਲਾਂ ਗ੍ਰਿਫਤਾਰ ਕਰਕੇ ਤੇ ਜੇਲ੍ਹ ਦੇ ਵਿੱਚ ਡੱਕ ਦਿੱਤਾ ਸੀਗਾ। ਤੇ ਫਿਰ ਉਹ ਜਿਹੜਾ ਹਰੀਸ਼ ਰਾਵਤ ਸੀ ਉਹ ਮੁੱਖ ਮੰਤਰੀ ਨਹੀਂ ਰਿਹਾ, ਸਰਕਾਰ ਉੱਥੇ BJP ਦੀ ਆ ਗਈ ਤੇ ਮੁੜ ਕੇ ਗੱਲ ਜਿਹੜੀ ਠੰਡੇ ਬਸਤੇ 'ਚ ਪੈ ਗਈ ਸੀ।
ਜੀ।
ਹੁਣ ਗੁਰਦੁਆਰਾ ਰਾਣੀਪੁਰ ਵਾਲੇ ਮੋੜ ਤੇ ਕੁਝ ਕੁ ਜਗ੍ਹਾ ਦੇ ਉੱਤੇ ਸੰਗਤਾਂ ਨੇ ਜਿਹੜਾ ਹੈਗਾ ਉਹ ਮੋਰਚਾ ਲਾ ਕੇ ਤੇ ਗੁਰਦੁਆਰਾ ਸਾਹਿਬ ਗਿਆਨ ਗੋਦੜੀ ਦੀ ਯਾਦਗਾਰੀ ਨਿਸ਼ਾਨੀ ਵਜੋਂ ਉੱਥੇ ਸੇਵਾ ਸਿਮਰਨ ਸੰਗਤਾਂ ਕਰਦੀਆਂ, ਪਰ ਜਿਹੜੀ ਮੂਲ ਸਥਾਨ ਦੀ ਸਾਡੀ ਲੜਾਈ ਹੈ, ਸੰਘਰਸ਼ ਆ, ਉਹ ਉਸੇ ਤਰ੍ਹਾਂ ਜਾਰੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਗੁਰਦੁਆਰਾ ਗਿਆਨ ਗੋਦੜੀ ਉਸੇ ਜਗ੍ਹਾ ਮੂਲ ਸਥਾਨ ਤੇ ਬਣੇ, ਪਰ ਜਿਹੜੀ ਗੰਗਾ ਮਹਾ ਸਭਾ ਤੇ ਜਿਹੜੀ RSS ਆ, ਜਿਨ੍ਹਾਂ ਦਾ ਕਬਜ਼ਾ ਤੇ ਹਰ ਕੀ ਪੌੜੀ ਹਰਿਦੁਆਰ ਤੇ, ਉਹ ਨਹੀਂ ਚਾਹੁੰਦੇ ਕਿ ਇੱਥੇ ਗੁਰੂ ਸਾਹਿਬ ਦਾ ਉਹ ਤੀਰਥ ਬਣੇ, ਜਿਹੜਾ ਉਹਨਾਂ ਦੀਆਂ ਜੋ ਪਰੰਪਰਾਵਾਂ ਮਰਿਆਦਾ ਕਿ ਉਹ ਸੂਰਜ ਲੋਕ ਨੂੰ ਦੇਵਲੋਕ ਨੂੰ ਪਾਣੀ ਦੇਣਾ, ਤੇ ਗੁਰੂ ਸਾਹਿਬ ਨੇ ਉਹਦਾ ਕੰਡੈਮ ਕਰਕੇ ਗਿਆਨ ਦਾ ਚਾਨਣ ਵੰਡਿਆ ਸੀ ਉੱਥੇ ਕਰਮਕਾਂਡ ਨੂੰ ਕੰਡੈਮ ਕਰਕੇ, ਤੇ ਉਹ ਨਹੀਂ ਚਾਹੁੰਦੇ ਵੀ ਇੱਥੇ ਜਿਹੜਾ ਇਤਿਹਾਸ ਆ ਇੱਥੇ ਗੁਰਦੁਆਰਾ ਸਾਹਿਬ ਬਣੇ, ਇੱਥੇ ਸਿੱਖ ਸੰਗਤਾਂ ਆਉਣ, ਤੇ ਇਸ ਕਰਕੇ ਉਹ ਬਣ ਨਹੀਂ ਦੇ ਰਹੀਆਂ।
ਜੀ,
ਪਰ ਆਏ ਸਾਲ ਸੰਗਤਾਂ ਉੱਦਮ ਉਪਰਾਲਾ ਕਰਦੀਆਂ ਨੇ। ਹੁਣ ਵੀ ਦਿੱਲੀ ਤੋਂ ਜਿਵੇਂ ਗੁਰਚਰਨ ਸਿੰਘ ਬੱਬਰ ਜਾਂ ਇਹ ਹੋਰ ਜਿਹੜੇ ਸਿੰਘ ਗਏ ਆ, ਇਹਨਾਂ ਨੂੰ 35 ਦੇ ਕਰੀਬ, ਇਹ ਹੁਣ ਤਾਂ 35 ਦੇ ਕਰੀਬ ਗਏ ਆ, ਮੇਰੇ ਨਾਲ ਹਜ਼ਾਰਾਂ ਸੰਗਤਾਂ ਜਾਂਦੀਆਂ ਰਹੀਆਂ ਨੇ।
ਜੀ,
ਪਰ ਸਾਨੂੰ ਜਦੋਂ ਅਸੀਂ ਪੌਂਟਾ ਸਾਹਿਬ ਤੋਂ ਅਗਲਾ ਪੁਲ ਟੱਪਦੇ ਸੀ ਤੇ ਅੱਗੇ ਕੁਲਾਹਲ ਪਿੰਡ ਆਉਂਦਾ, ਉੱਥੇ ਭਾਰੀ ਨਾਕੇਬੰਦੀ ਕਰਕੇ ਪੁਲ ਦੇ ਉੱਤੇ ਹੀ ਸਾਨੂੰ ਰੋਕ ਲਿਆ ਜਾਂਦਾ। ਸਾਡੀਆਂ ਜਿੰਨੀਆਂ ਬੱਸਾਂ, ਕਾਰਾਂ, ਜੀਪਾਂ ਹੁੰਦੀਆਂ ਸੀ ਸਾਨੂੰ ਉੱਥੇ ਰੋਕ ਲੈਂਦੇ, ਗਾਂਹ ਨਹੀਂ ਸੀ ਜਾਣ ਦਿੰਦੇ। ਤੇ ਇਸੇ ਤਰ੍ਹਾਂ ਇਹ ਜਿਹੜੇ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਸੀ, ਸਖਤ ਸ਼ਬਦਾਂ 'ਚ ਨਿਖੇਧੀ ਕਰਦੇ। ਇੱਕ ਪਾਸੇ ਗੁਰੂ ਨਾਨਕ ਸਾਹਿਬ ਦਾ 550 ਸਾਲਾ ਮਨਾਇਆ ਜਾ ਰਿਹਾ ਪੂਰੇ ਸੰਸਾਰ ਵਿੱਚ ਅਰਧ ਸ਼ਤਾਬਦੀ, ਭਾਰਤ ਸਰਕਾਰ ਨੇ ਵੀ ਕਿਹਾ ਕਿ ਸਿੱਖ ਸੰਗਤਾਂ ਮਨਾਉਣ, ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦੀਆਂ ਗੱਲਾਂ ਚੱਲ ਰਹੀਆਂ ਨੇ, ਪਾਕਿਸਤਾਨ ਗੌਰਮੈਂਟ ਨੇ ਵੀ ਉਹ ਖੋਲ੍ਹਿਆ, ਪਹਿਲ ਕਦਮੀ ਕੀਤੀ ਹੈ।
ਜੀ।
ਪਰ ਦੂਜੇ ਪਾਸੇ BJP ਦਾ ਮੈਂ ਸਮਝਦਾ ਦੋਗਲਾ ਚਿਹਰਾ ਕਿ ਇੱਕ ਪਾਸੇ ਕਰਤਾਰਪੁਰ ਸਾਹਿਬ ਦੇ ਲਾਂਘੇ ਵਾਸਤੇ ਕਹਿੰਦੇ ਅਸੀਂ ਦੇਣ ਨੂੰ ਤਿਆਰ ਹਾਂ, ਪਰ ਗੁਰੂ ਨਾਨਕ ਸਾਹਿਬ ਦਾ ਗੁਰਦੁਆਰਾ ਜਿਹੜਾ ਗਿਆਨ ਗੋਦੜੀ ਆ ਹਰ ਕੀ ਪੌੜੀ ਹਰਿਦੁਆਰ, ਉਹ ਦੇਣ ਵਾਸਤੇ BJP ਸਰਕਾਰ ਤਿਆਰ ਨਹੀਂ ਆ। ਤੇ ਇਸ ਕਾਰਨ ਕਰਕੇ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਕਿ ਇਹ ਜਿਹੜਾ ਹੈਗਾ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹ ਬਹੁਤ ਮਾੜੀ ਗੱਲ ਆ।
ਜੀ।
ਕਿੰਨਾ ਕੁ ਚਿਰ ਇਸ ਤਰ੍ਹਾਂ ਬੇਇਨਸਾਫੀ ਜਿਹੜੀ ਆ ਉਹ ਸਰਕਾਰਾਂ ਕਰਦੀਆਂ ਰਹਿਣਗੀਆਂ? ਆਖਰ ਇੱਕ ਦਿਨ ਗੁਰਦੁਆਰਾ ਗਿਆਨ ਗੋਦੜੀ ਗੁਰੂ ਕਾ ਜਿਹੜਾ ਹੈ ਉਹ ਬਣ ਕੇ ਹੀ ਰਹੇਗਾ। ਦੂਸਰੇ ਪਾਸੇ ਜਿਹੜਾ ਮਾਇਆਪੁਰੀ ਦੇ ਵਿੱਚ ਸਿੱਖਾਂ ਨੂੰ ਜਿਹੜੀਆਂ ਦੁਕਾਨਾਂ ਢਾਈਆਂ ਗਈਆਂ ਨੇ, ਮੈਂ ਇਹਦੀ ਨਿਖੇਧੀ ਕਰਦਾ।
ਬਿਲਕੁਲ ਜੀ, ਤੇ
ਜਿਹੜੇ 1984 ਦੇ ਨਵੰਬਰ 84 ਦੇ ਕਤਲੇਆਮ ਦਾ ਸ਼ਿਕਾਰ ਸਾਡੀਆਂ ਮਾਤਾਵਾਂ, ਬੀਬੀਆਂ, ਭੈਣਾਂ, ਵਿਧਵਾਵਾਂ ਜਾਂ ਉਹ ਸਿੱਖ ਪਰਿਵਾਰ ਆ, ਉਹਨਾਂ ਦੀਆਂ ਦੁਕਾਨਾਂ ਤੇ ਇਸ ਤਰ੍ਹਾਂ ਬੁਲਡੋਜ਼ਰ ਚਲਾ ਦੇਣਾ, ਮੈਂ ਸਮਝਦਾ ਵੀ ਇਹ ਵੀ ਸਿੱਖ ਵਿਰੋਧੀ ਨੀਤੀ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਉਹਨਾਂ ਸਿੱਖਾਂ ਦੇ ਮੁੜ ਵਸੇਬੇ ਤੇ ਰੁਜ਼ਗਾਰ ਦੇ ਬਾਬਤ ਸਰਕਾਰ ਨੂੰ ਪ੍ਰਬੰਧ ਕਰਨਾ ਚਾਹੀਦਾ।
ਤੁਸੀਂ ਵੀ ਦੇਖਿਆ ਹੋਵੇਗਾ ਵੀਡੀਓਜ਼ ਜਿਹੜੀਆਂ ਵਾਇਰਲ ਹੋਈਆਂ ਨੇ, BSF ਜਿਸ ਤਰੀਕੇ ਦੇ ਨਾਲ ਪਥਰਾਵ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਸਿੰਘਾਂ ਨੂੰ ਖਦੇੜ ਰਹੀ ਹੈ, ਸਿੱਖਾਂ ਨੂੰ ਖਦੇੜ ਰਹੀ ਹੈ ਉੱਥੋਂ, ਕਿਉਂਕਿ 1975 ਦੇ ਵਿੱਚ ਜਦੋਂ ਮਾਇਆਪੁਰੀ ਦਾ ਇਹ ਇਲਾਕਾ ਵਸਾਇਆ ਗਿਆ ਸੀ, ਉਸ ਵੇਲੇ ਉਹ ਉਜਾੜ ਸੀ ਤੇ ਸਿੱਖਾਂ ਨੇ ਉੱਥੇ ਆਪਣੀ ਦੁਕਾਨਦਾਰੀ ਸ਼ੁਰੂ ਕੀਤੀ, ਆਪਣੇ ਬਿਜ਼ਨਸ ਸ਼ੁਰੂ ਕੀਤੇ ਤੇ ਅੱਜ ਉਹਨਾਂ ਨੂੰ ਬਿਨਾਂ ਕਿਸੇ ਨੋਟਿਸ ਤੋਂ ਉੱਥੋਂ ਖਦੇੜਿਆ ਜਾ ਰਿਹਾ ਹੈ। ਮਤਲਬ ਹਰ ਥਾਂ ਦੇ ਉੱਤੇ ਸਿੱਖ ਵਿਰੋਧੀ ਇੱਕ ਲਹਿਰ ਜਿਹੀ ਚੱਲੀ ਹੋਈ ਹੈ। ਇਸ ਨੂੰ ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ? ਕਿਉਂਕਿ ਬਹੁਤ ਜਾਣਿਆਂ ਦਾ ਕਹਿਣਾ ਅਜਿਹਾ ਹੈ ਕਿ ਇਹ ਚੀਜ਼ਾਂ ਕਿਤੇ ਨਾ ਕਿਤੇ ਮੁੜ ਉਹੀ 84 ਵਾਲਾ ਜਿਹੜਾ ਦੌਰ ਸੀਗਾ ਉਹ ਦੁਹਰਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਦੇਖੋ, ਸਿੱਖ ਸੰਗਤਾਂ ਨੇ, ਜਿਹੜਾ ਸਿੱਖ ਪੰਥ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਭਾਰਤ ਦੀ ਆਜ਼ਾਦੀ ਦੇ ਵਾਸਤੇ। ਸਭ ਤੋਂ ਵੱਧ ਫਾਂਸੀਆਂ ਦੇ ਚੜ੍ਹੇ, ਕਾਲੇ ਪਾਣੀ ਗਏ, ਉਮਰ ਕੈਦਾਂ ਕੱਟੀਆਂ, ਤਬਾਹੀ ਝੱਲੀ ਆ। ਤੇ ਉਹਨਾਂ ਸਿੱਖਾਂ ਨੂੰ ਇਸ ਤਰ੍ਹਾਂ ਬੇਗਾਨਗੀ ਦਾ ਅਹਿਸਾਸ ਨਹੀਂ ਕਰਾਉਣਾ ਚਾਹੀਦਾ ਭਾਰਤ ਦੇ ਵਿੱਚ। ਉਹਨਾਂ ਦੇ ਜਿਹੜੀ ਆ ਜਾਨ ਮਾਲ ਦੀ ਰਾਖੀ, ਜਿਹੜੀ ਕਾਰੋਬਾਰ ਦੀ ਰਾਖੀ ਸਰਕਾਰਾਂ ਨੂੰ ਕਰਨੀ ਚਾਹੀਦੀ ਹੈ। ਪਰ ਦੇਖਣ ਵਿੱਚ ਆ ਰਿਹਾ ਕਦੇ ਬੇਕਸੂਰ ਸਿੱਖਾਂ ਨੂੰ ਸਜ਼ਾਵਾਂ ਦੇ ਦਿੱਤੀਆਂ ਜਾਂਦੀਆਂ, ਜੇਲ੍ਹਾਂ 'ਚ ਡੱਕ ਦਿੱਤਾ ਜਾਂਦਾ, ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਕਿਤੇ ਸਾਡੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਕਿਤੇ ਕਾਰੋਬਾਰ ਉਜਾੜੇ ਜਾ ਰਹੇ ਆ, ਕਿਤੇ ਰਾਜਸਥਾਨ 'ਚ ਉਜਾੜਾ, ਕਦੇ ਗੁਰਦੁਆਰਾ ਡਾਂਗਮਾਰ ਸਾਹਿਬ ਸਿੱਕਮ ਦੇ ਵਿੱਚ ਉਜਾੜਾ ਕੀਤਾ ਜਾ ਰਿਹਾ। ਤੇ ਇਹ ਸਾਰਾ ਜਿਹੜਾ ਸਿੱਖ ਵਿਰੋਧੀ ਲਹਿਰ ਦੇ ਦੌਰਾਨ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਿਹਾ। ਮੈਂ ਗੁਰੂ ਅੱਗੇ ਅਰਦਾਸ ਕਰਦਾ ਤੇ ਪੰਥ ਨੂੰ ਅਪੀਲ ਕਰਦਾ ਵੀ ਸਾਰੇ ਇਹਨਾਂ ਵਿਰੋਧੀ ਤਾਕਤਾਂ ਦਾ ਜਿਹੜਾ ਹੈ ਮੁਕਾਬਲਾ ਕਰਨ ਲਈ ਸਾਨੂੰ ਏਕੇ ਦੀ ਲੜੀ 'ਚ ਪਰੋਏ ਜਾਣਾ ਚਾਹੀਦਾ। ਯੂਨਿਟੀ ਦੇ ਨਾਲ, ਏਕਤਾ ਦੇ ਨਾਲ, ਇਕਮੁੱਠਤਾ ਦੇ ਨਾਲ ਇਹਨਾਂ ਜਿਹੜੀਆਂ ਵਿਰੋਧੀ ਤਾਕਤਾਂ ਨੇ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ। ਤੇ ਸਮੇਂ ਦੀਆਂ ਸਰਕਾਰਾਂ ਨੂੰ ਸਮਝਣਾ ਚਾਹੀਦਾ ਕਿ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਡਾ ਜੇ ਯੋਗਦਾਨ ਆ ਤੇ ਉਹ ਸਿੱਖ ਪੰਥ ਦਾ, ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਨਾ ਕਰਵਾਇਆ ਜਾਏ।
ਬਿਲਕੁਲ, ਕਿਉਂਕਿ ਜਿਹੜੇ ਵੀ ਉੱਚੇ ਅਹੁਦਿਆਂ ਉੱਤੇ ਬੈਠੇ ਨੇ, ਚਾਹੇ ਸਿਆਸਤਦਾਨ ਨੇ ਤੇ ਚਾਹੇ ਧਾਰਮਿਕ ਆਗੂ, ਜੇਕਰ ਉਹ ਆਪਣੀ ਪੂਰੀ ਨਿਸ਼ਠਾ ਦੇ ਨਾਲ ਆਪਣਾ ਫਰਜ਼ ਨਹੀਂ ਨਿਭਾਉਂਦੇ ਤਾਂ ਉਹਨਾਂ ਦਾ ਵਿਰੋਧ ਹੋਣਾ ਕਿਤੇ ਨਾ ਕਿਤੇ ਲਾਜ਼ਮੀ ਜਿਹਾ ਹੋ ਜਾਂਦਾ। ਤੁਸੀਂ ਬਾਖੂਬੀ ਜਾਣਦੇ ਹੋ, ਇਹ ਹਾਲ ਹੀ ਦੇ ਵਿੱਚ ਹਰਸਿਮਰਤ ਕੌਰ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਜਦੋਂ ਦਮਦਮਾ ਸਾਹਿਬ ਦਰਬਾਰ ਸਾਹਿਬ ਦੇ ਅੰਦਰ ਬੈਠੇ ਹੋਏ ਸੀ, ਸਿੱਖ ਸੰਗਤਾਂ ਵੱਲੋਂ ਉਹਨਾਂ ਦਾ ਕੜਾ ਵਿਰੋਧ ਕੀਤਾ ਗਿਆ। ਕੀ ਕਹੋਗੇ ਉਸ ਦੇ ਉੱਤੇ? ਨਾਅਰੇਬਾਜ਼ੀ ਕੀਤੀ ਗਈ ਗੁਰੂ ਘਰ ਦੇ ਅੰਦਰ।
ਦੇਖੋ, ਪਿਛਲੇ ਤਕਰੀਬਨ 3 ਦਿਨਾਂ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਅਸੀਂ ਧਾਰਮਿਕ ਦੀਵਾਨ ਤੇ ਗੁਰੂ ਕੇ ਲੰਗਰਾਂ ਦੀ ਸੇਵਾ ਕਰ ਰਹੇ ਹਾਂ। ਖਾਲਸਾ ਸਾਜਨਾ ਦਿਵਸ ਵਿਸਾਖੀ ਦਾ 320 ਸਾਲਾ ਇੱਥੇ ਮਨਾਇਆ ਜਾ ਰਿਹਾ। ਪੂਰੇ ਸੰਸਾਰ ਚੋਂ ਸੰਗਤਾਂ ਆਈਆਂ ਨੇ, ਲੱਖਾਂ ਸੰਗਤਾਂ ਨੇ ਇੱਥੇ, ਤੇ ਹਰ ਸਾਲ ਦੀ ਤਰ੍ਹਾਂ ਜੋ ਪਿਛਲੇ 20-22 ਸਾਲਾਂ ਤੋਂ ਅਸੀਂ ਲਗਾਤਾਰ ਇੱਥੇ ਸੇਵਾ ਕਰ ਰਹੇ ਹਾਂ।
ਭਾਵੇਂ ਪਿਛਲੇ ਦਿਨੀ ਮੈਂ ਇੰਗਲੈਂਡ ਦੀ ਧਰਤੀ ਤੇ ਸੀ, ਸੰਗਤਾਂ ਉੱਥੇ ਪ੍ਰੋਗਰਾਮ ਉਲੀਕ ਰਹੀਆਂ ਸੀ, ਪਰ ਮੈਂ ਉਹਨਾਂ ਤੋਂ ਖਿਮਾ ਮੰਗ ਕੇ ਕਿ ਇੱਥੇ ਨੇਮ ਬਣਿਆ ਹੋਇਆ ਕਿ ਹਰ ਵਿਸਾਖੀ ਦੇ ਸਮੇਂ ਤਖਤ ਦਮਦਮਾ ਸਾਹਿਬ ਵਿਖੇ ਸੰਗਤਾਂ ਦੇ ਦਰਸ਼ਨ ਦਿਦਾਰੇ ਕਰਨੇ, ਧਾਰਮਿਕ ਦੀਵਾਨ ਸਜਾਉਣੇ ਤੇ ਗੁਰੂ ਕੇ ਲੰਗਰਾਂ ਦੀ ਸੇਵਾ। ਸੋ ਸਾਡੀ ਸੇਵਾਵਾਂ ਇੱਥੇ ਨਿਰੰਤਰ ਚੱਲ ਰਹੀਆਂ ਨੇ। ਅੱਜ ਕੌਮ ਦੇ ਨਾਂ ਸੰਦੇਸ਼ ਵੀ ਜਾਰੀ ਕੀਤਾ ਇੱਥੋਂ, ਔਰ ਜੋ ਮੈਨੂੰ ਵੀ ਪੱਤਰਕਾਰਾਂ ਨੇ ਖਬਰ ਦਿੱਤੀ ਹੈ, ਮੇਰੇ ਕੋਲ ਆਏ ਸੀ ਕਿ ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸਾਹਿਬ ਦੇ ਅੰਦਰ ਸੁਖਬੀਰ ਬਾਦਲ ਤੇ ਹਰਸਿਮਰਤ ਬਾਦਲ ਜਦੋਂ ਉੱਥੇ ਗਏ ਆ ਮੱਥਾ ਟੇਕਣ ਵਾਸਤੇ, ਤੇ ਉੱਥੇ ਸੰਗਤਾਂ ਨੇ ਉਹਨਾਂ ਦਾ ਵਿਰੋਧ ਕੀਤਾ। ਉਹ ਕਿਸ ਤਰ੍ਹਾਂ ਹੋਇਆ, ਕਿੰਨਾ ਕੁ ਹੋਇਆ, ਇਹਦੇ ਬਾਰੇ ਮੈਨੂੰ ਬਹੁਤੀ ਜਾਣਕਾਰੀ ਨਹੀਂ ਮਿਲ ਸਕੀ। ਬਾਕੀ ਮੈਨੂੰ ਪੱਤਰਕਾਰ ਵੀਰਾਂ ਨੇ ਇੱਥੇ ਦੱਸਿਆ, ਜਿਹੜੇ ਹੁਣ ਇਸ ਪ੍ਰੋਗਰਾਮ ਨੂੰ, ਸਾਡੇ ਸਮਾਗਮਾਂ ਨੂੰ ਕਵਰ ਕਰਨ ਆਏ ਸੀਗੇ, ਕਿ ਉੱਥੇ ਬਹੁਤ ਭਾਰੀ ਜਿਹੜਾ ਸੰਗਤਾਂ ਨੇ ਉਹਨਾਂ ਦਾ ਵਿਰੋਧ ਕੀਤਾ, ਮੁਰਦਾਬਾਦ ਦੇ ਨਾਅਰੇ ਲੱਗੇ ਆ। ਇਸ ਤਰ੍ਹਾਂ ਵਿਰੋਧ ਜਿਹੜਾ ਇਹਨਾਂ ਦਾ ਹੋ ਰਿਹਾ, ਉਹ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਬਾਣੀ ਦੀ ਬੇਅਦਬੀ ਹੋਈ ਆ, ਬੇਅਦਬੀ ਦੇ ਦੋਸ਼ੀਆਂ ਨੂੰ ਇਹਨਾਂ ਨੇ ਬਚਾਇਆ, ਛਤਰ ਛਾਇਆ ਦਿੱਤੀ ਆ, ਤੇ ਜਿਹੜੇ ਸਿੰਘਾਂ ਨੂੰ ਸ਼ਹੀਦ ਕੀਤਾ, ਗੋਲੀਆਂ ਚਲਾਉਣ ਦੇ ਹੁਕਮ ਦਿੱਤੇ ਆ, ਬੇਕਸੂਰਾਂ ਨੂੰ ਜੇਲ੍ਹਾਂ 'ਚ ਡੱਕਿਆ, ਉਸੇ ਚੀਜ਼ ਦਾ ਵਿਰੋਧ ਜਿਹੜਾ ਉਹ ਸੰਗਤਾਂ ਦੇ ਮਨਾਂ ਵਿੱਚ ਅੱਜ ਵੀ ਭਾਰੀ ਰੋਸ਼ ਆ। ਤੇ ਚਾਹੇ ਉਹ ਸੁਖਬੀਰ ਸਿੰਘ ਬਾਦਲ ਆ, ਚਾਹੇ ਹਰਸਿਮਰਤ ਕੌਰ ਬਾਦਲ, ਇਹਨਾਂ ਨੂੰ ਇਹ ਵਿਰੋਧ ਦਾ ਸਾਹਮਣਾ ਤਾਂ ਹੀ ਕਰਨਾ ਪੈ ਰਿਹਾ।
ਜਥੇਦਾਰ ਸਾਹਿਬ, ਅਗਰ ਗੱਲ ਕੀਤੀ ਜਾਏ ਪਾਕਿਸਤਾਨ ਦੀ ਤਾਂ ਪਾਕਿਸਤਾਨ ਜਿਹੜੇ ਸਾਡੇ ਬੰਦੀ ਸਿੰਘ ਹੈਗੇ ਨੇ ਜਾਂ ਬੰਦੀ ਉੱਥੇ ਹੈਗੇ ਨੇ ਇੰਡੀਆ ਦੇ, ਉਹਨਾਂ ਨੂੰ ਰਿਹਾ ਕਰਨ ਦੇ ਵਿੱਚ ਕਾਰਗਰ ਸਾਬਿਤ ਹੋ ਰਿਹਾ ਹੈ। ਉਹਨਾਂ ਨੇ ਸਾਡੇ ਜੋ ਵੀ ਉੱਥੇ ਸੀਗੇ ਹਿਰਾਸਤ ਦੇ ਵਿੱਚ, ਉਹਨਾਂ ਨੂੰ ਛੱਡ ਦਿੱਤਾ। ਇੱਕ ਬਹੁਤ ਵਧੀਆ ਸਟੈਪ ਪਾਕਿਸਤਾਨ ਵੱਲੋਂ ਚੱਕਿਆ ਗਿਆ ਤੇ ਭਾਰਤ ਦੀਆਂ ਸਰਕਾਰਾਂ ਨੇ ਵੀ ਕਾਫੀ ਲੋਕ ਜਿਹੜੇ ਅਰੈਸਟ ਕੀਤੇ ਹੋਏ ਸੀਗੇ ਇੰਡੀਅਨ ਗਵਰਨਮੈਂਟ ਵੱਲੋਂ ਪਾਕਿਸਤਾਨ ਦੇ, ਉਹ ਛੱਡਣ ਦੀ ਪਹਿਲ ਕੀਤੀ। ਪਰ ਭਾਰਤ ਦੇ ਵਿੱਚ ਜਿਹੜੇ ਬੰਦੀ ਸਿੰਘ ਇੰਨੇ ਸਾਲਾਂ ਤੋਂ ਆਪਣੀ ਸਜ਼ਾ ਕੱਟ ਰਹੇ ਨੇ, ਆਖਿਰ ਭਾਰਤ ਦੀਆਂ ਸਰਕਾਰਾਂ ਆਪਣੇ ਹੀ ਮੁਲਕ ਦੇ ਬਾਸ਼ਿੰਦਿਆਂ ਦੇ ਨਾਲ ਅਜਿਹੀ ਕਿਉਂ ਨਹੀਂ ਕਰ ਸਕਦੀ, ਕਿਉਂ ਉਹਨਾਂ ਨੂੰ ਰਿਹਾ ਨਹੀਂ ਕਰ ਰਹੀਆਂ?
ਮੈਂ ਇਹੀ ਕਹਿ ਰਿਹਾ ਕਿ ਬਹੁਤ ਮਾੜੀ ਗੱਲ ਆ। ਦੇਖੋ, ਜੇ ਹੁਣ ਅਭਿਨੰਦਨ ਇਹਨਾਂ ਦਾ ਪਾਇਲਟ ਉੱਧਰ ਗਿਆ ਸੀਗਾ ਜਹਾਜ਼ ਲੈ ਕੇ ਤੇ ਡਿੱਗਿਆ, ਤਾਂ ਉਹਨਾਂ ਨੇ ਗ੍ਰਿਫਤਾਰ ਕੀਤਾ, ਫਿਰ ਉਹਨਾਂ ਨੇ ਝੱਟ ਹੀ ਉਹਨੂੰ ਇੱਧਰ ਭੇਜ ਦਿੱਤਾ, ਛੱਡ ਦਿੱਤਾ। ਜਿਹੜੇ ਪਹਿਲਾਂ ਸਮੇਂ ਜਿਹੜੀ 65 71 ਦੇ ਜਿਹੜੇ ਫੌਜੀ ਜਿਹੜੇ ਆ, ਉਹਨਾਂ ਜੰਗਾਂ ਦੇ ਦੌਰਾਨ ਗ੍ਰਿਫਤਾਰ ਕੀਤੇ ਆ, ਪਾਕਿਸਤਾਨ ਗੌਰਮੈਂਟ ਨੂੰ ਛੱਡ ਦੇਣੇ ਚਾਹੀਦੇ ਆ ਤੇ ਛੱਡ ਵੀ ਰਹੇ ਆ, ਇਸ ਗੱਲ ਦੀ ਸ਼ਲਾਘਾ ਵਾ। ਭਾਰਤ ਸਰਕਾਰ ਨੂੰ ਵੀ ਜਿਹੜੇ ਕੋਈ ਉਹਨਾਂ ਦੇ ਇੱਧਰ ਕੋਈ ਆਏ ਆ, ਉਹਨਾਂ ਨੂੰ ਛੱਡ ਦੇਣਾ ਚਾਹੀਦਾ। ਤੇ ਜਿਹੜੇ ਸਾਡੇ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ ਤੇ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ।
ਜੀ।
ਮੈਂ ਸਮਝਦਾ ਕਿ ਪੰਥ ਵਿਰੋਧੀ ਸਾਜ਼ਿਸ਼ ਦਾ ਹੀ ਹਿੱਸਾ ਵਾ, ਪਰ ਸਰਕਾਰਾਂ ਨੂੰ ਸਾਰਿਆਂ ਨੂੰ ਬਰਾਬਰਤਾ ਨਾਲ, ਚਾਹੇ ਕਿਸੇ ਵੀ ਪਾਰਟੀ ਦੀ ਸਰਕਾਰ ਆਵੇ, ਉਹਨਾਂ ਨੂੰ ਸਾਰਿਆਂ ਨਾਲ ਬਰਾਬਰਤਾ ਨਾਲ ਦੇਖਣਾ ਚਾਹੀਦਾ ਵਾ। ਕਿਸੇ ਦੇ ਨਾਲ ਜਿਹੜਾ ਹੈਗਾ ਕਿਸੇ ਦੇ ਧਰਮ ਕਰਕੇ ਵਧੀਕੀ ਨਹੀਂ ਕਰਨੀ ਚਾਹੀਦੀ। ਇਹ ਵਧੀਕੀ ਹੋ ਰਹੀ ਹੈ ਸਾਡੇ ਸਿੱਖਾਂ ਦੇ ਨਾਲ, ਕਿ ਸਿੱਖਾਂ ਦੇ ਪੱਤਾ ਪੱਤਾ ਸਿੰਘਾਂ ਦਾ ਵੈਰੀ ਵਾਲੀ ਗੱਲ ਹੋਈ ਪਈ ਆ। ਭਾਰਤ ਸਰਕਾਰ ਨੂੰ ਪਹਿਲ ਕਦਮੀ ਕਰਕੇ ਸਾਡੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕਰ ਦੇਣਾ ਚਾਹੀਦਾ।
ਅੰਤ ਦੇ ਵਿੱਚ ਦੇਸ਼ ਵਿਦੇਸ਼ ਦੀ ਸੰਗਤ ਨੂੰ ਕੀ ਕਹੋਗੇ ਕਿ ਅੱਜ ਅਜੋਕੇ ਸਮੇਂ ਦੇ ਵਿੱਚ ਸਿੱਖਾਂ ਦੇ ਨਾਲ ਜੋ ਵਤੀਰਾ ਕੀਤਾ ਜਾ ਰਿਹਾ ਹੈ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ, ਜਿੱਦਾਂ ਇੱਕ ਸਿੱਖ ਵਿਰੋਧੀ ਲਹਿਰ ਚੱਲੀ ਹੋਈ ਹੈ, ਕੀ ਸੰਦੇਸ਼ ਦੇਣਾ ਚਾਹੋਗੇ ਦੇਸ਼ ਵਿਦੇਸ਼ ਦੀ ਸੰਗਤ ਨੂੰ?
ਮੈਂ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੂੰ ਅੱਜ ਖਾਲਸਾ ਸਾਜਨਾ ਦਿਵਸ ਵਿਸਾਖੀ 320 ਸਾਲਾਂ 'ਚ ਮਨਾਇਆ ਜਾ ਰਿਹਾ, ਉਹਦੇ ਲੱਖ ਲੱਖ ਮੁਬਾਰਕ ਦੇਣਾ ਤੇ ਸਾਰਿਆਂ ਨੂੰ ਵਹਿਮਾਂ ਭਰਮਾਂ ਪਖੰਡਾਂ ਤੋਂ ਰਹਿਤ ਹੋ ਕੇ ਸਾਬਤ ਸੂਰਤ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲੱਗਣਾ ਚਾਹੀਦਾ। ਆਪਣੇ ਬੱਚੇ ਬੱਚੀਆਂ ਨੂੰ ਉੱਚ ਵਿੱਦਿਆ ਪੜ੍ਹਾਉਣੀ ਚਾਹੀਦੀ ਹੈ ਤਾਂ ਕਿ ਵਿੱਦਿਆ ਦੇ ਨਾਲ ਅਸੀਂ ਉਹਨਾਂ ਦਾ ਸੁਨਹਿਰੀ ਭਵਿੱਖ ਸਿਰਜ ਸਕਦੇ ਹਾਂ। ਉਹਨਾਂ ਨੂੰ ਧਰਮ ਨਾਲ ਜੋੜਨਾ ਚਾਹੀਦਾ, ਗੁਰੂ ਨਾਲ ਜੋੜਨਾ ਚਾਹੀਦਾ ਵਾ। ਤੇ ਜਿਹੜੀਆਂ ਪੰਥ ਵਿਰੋਧੀ ਤਾਕਤਾਂ ਸਾਡੇ ਇਤਿਹਾਸ ਤੇ ਹਮਲਾ, ਗੁਰਬਾਣੀ ਤੇ ਹਮਲਾ, ਸਾਡੀਆਂ ਸਿੱਖ ਸ਼ਖਸੀਅਤਾਂ ਤੇ ਹਮਲਾ ਕਰ ਰਹੇ ਆ, ਸਾਡੀਆਂ ਵਿਰਾਸਤਾਂ ਨੂੰ ਤੋੜਿਆ ਜਾ ਰਿਹਾ ਵਾ, ਉਹਨਾਂ ਦਾ ਸਾਨੂੰ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਸਾਰਿਆਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਜੋ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ, ਜੇ ਕੋਈ ਅਫਸਰ ਇਨਸਾਫ ਕਰਨ ਲੱਗਦਾ ਤੇ ਉਹਦੀਆਂ ਬਦਲੀਆਂ ਕਰ ਦਿੱਤੀਆਂ ਜਾਂਦੀਆਂ। ਇਸ ਬੇਇਨਸਾਫੀ ਦੇ ਖਿਲਾਫ ਵੀ ਸਾਨੂੰ ਸਾਰਿਆਂ ਨੂੰ ਜਿਹੜਾ ਹੈ ਉਹ ਆਪੋ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਤੇ ਇਸ ਬੇਇਨਸਾਫੀ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ। ਇੱਕ ਵਾਰ ਫਿਰ ਸਾਰਿਆਂ ਨੂੰ ਖਾਲਸਾ ਸਾਜਨਾ ਦਿਵਸ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹੋਇਆ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।